ਜੱਗ ਵਿੱਚੋਂ ਤੇਰੀ ਕੋਈ ਮਿਲਦੀ ਮਿਸਾਲ ਨਾ,
ਜੱਗ ਵਿੱਚੋਂ ਤੇਰੀ ਕੋਈ ਮਿਲਦੀ ਮਿਸਾਲ ਨਾ।
ਤੇਰੇ ਵਾਂਗੂ ਸਿੰਘਾ ਕੋਈ ਘਾਲ ਸਕੇ ਘਾਲ ਨਾ,
ਤੇਰੇ ਵਾਂਗੂ ਸਿੰਘ ਕੋਈ ਘਾਲ ਸਕੇ ਘਾਲ ਨਾ।
ਰਾਜੇ ਕਰਨ ਤੋਂ ਵੱਧ ਸਿੰਘਾ ਕਰਨੀ ਏ ਤੇਰੀ, ਰਾਜੇ ਕਰਨ ਤੋਂ ਵੱਧ ਸਿੰਘਾ ਕਰਨੀ ਏ ਤੇਰੀ, ਪੂਰਾ ਕਰੇ ਬੋਲ ਕੱਢ ਕੇ ਜ਼ੁਬਾਨ ਤੋਂ। ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ। ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ,
ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ।
ਖੂਨੀ ਚੜਖੜੀ ਨੇ ਤੈਨੂੰ ਰੂਹ ਵਾਂਗੂ ਪਿੰਜਿਆ, ਕੌਮ ਦਾ ਬਗੀਚਾ ਸੱਚੇ ਖੂਨ ਨਾਲ ਸਿੰਜਿਆ।
ਖੂਨੀ ਚੜਖੜੀ ਨੇ ਤੈਨੂੰ ਰੂਹ ਵਾਂਗੂ ਪਿੰਜਿਆ, ਕੌਮ ਦਾ ਬਗੀਚਾ ਸੱਚੇ ਖੂਨ ਨਾਲ ਸਿੰਜਿਆ।
ਜਦੋਂ ਤੇਰੇ ਸੀਸੀ ਉੱਤੇ ਚੱਲਦੀ ਸੀ ਆਰੀ, ਜਦੋਂ ਤੇਰੇ ਸੀਸੀ ਉੱਤੇ ਚੱਲਦੀ ਸੀ ਆਰੀ, ਇੱਕ ਵਾਰੀ ਹਾਏ ਕਿਹਾ ਨਾ ਜ਼ੁਬਾਨ ਤੋਂ। ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ। ਜੱਗ ਤੋਂ ਨਿਆਰੀ ਤੇਰੀ ਸ਼ਾਨ ਖਾਲਸਾ, ਧਰਮ ਤੈਨੂੰ ਲੱਗਦਾ ਪਿਆਰਾ ਜਾਨ ਤੋਂ।